Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦੇ ਸੂਟ, ਕੋਟਾ ਡੋਰੀਆ ਦੁਪੱਟੇ, ਬਹੁਤ ਹੀ ਵੈਰਾਈਟੀ ਆ ਗਈ ਜੀ। ਇੱਕ ਸਾਨੂੰ ਦੁਕਾਨ ਦੇ ਉੱਤੇ ਲੜਕੀ ਵਰਕਰ ਦੀ ਜ਼ਰੂਰਤ ਹੈ ਜੀ। ਕਿਸੇ ਨੇ ਵੀ ਵਰਕਰ ਵਾਸਤੇ, ਕੰਮ ਕਰਨ ਵਾਸਤੇ ਕਿਸੇ ਕੁੜੀ ਨੇ ਸਾਡੇ ਕੋਲ ਦੁਕਾਨ ਤੇ ਰੱਖਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੀ ਹੈ ਜੀ। ਲਵੇ ਲਾਉਣੇ ਤੋਂ ਜਿਹੜਾ ਵੀ ਡੇਲੀ ਆਉਣਾ ਜਾਣਾ ਸੌਖਾ ਰਹੇ ਜੀ। ਮੌੜ ਮੰਡੀ ਤੇ Bhraava Di Hatti ਦੇ ਉੱਤੇ ਇੱਕ ਵਰਕਰ ਦੀ ਲੋੜ ਹੈ ਸਾਨੂੰ ਜੀ। ਆਹ ਦੇਖੋ ਜੀ, ਕੋਟਾ ਡੋਰੀਆ ਦੁਪੱਟਾ ਰੰਗੇ ਰੰਗਾਏ ਰੰਗਾਂ ਦੇ ਵਿੱਚ ਆ ਗਿਆ ਜੀ। ਇਹ ਚਿੱਟਾ ਤਾਂ ਹੈਗਾ ਹੀ ਹੈਗਾ ਸੀ ਆਪਣੇ ਕੋਲੇ ਪਹਿਲਾਂ, ਰੰਗਦਾਰ ਵੀ ਆ ਗਏ ਇਹਦੇ ਵਿੱਚ। ਰੇਟ ਉਹੀ 100 ਰੁਪਏ ਦੇ ਵਿੱਚ। ਕਲਰ ਕੀਤਾ ਕਤਾਇਆ ਜੀ, ਕਿੰਨੇ ਕਲਰਾਂ ਦੇ ਵਿੱਚ ਰੰਗ ਆ ਚੁੱਕੇ ਨੇ, ਰੰਗ ਇੰਨੇ ਆਉਣਗੇ ਜੀ, ਜਿਹੜਾ ਕੋਈ ਰੰਗ ਮਿਲਦਾ ਲਿਜਾ ਸਕਦੇ ਹੋ ਜੀ। 100 ਰੁਪਿਆ ਡਾਈ ਦਾ ਲੱਗ ਜਾਂਦਾ ਹੈਗਾ, 100 ਦਾ ਦੁਪੱਟਾ ਦੇ ਦੇਵਾਂਗੇ ਰੰਗਿਆ ਰੰਗਾਇਆ ਜੀ ਅਸੀਂ। ਇਹ 100 ਰੁਪਏ ਦੇ ਵਿੱਚ ਰੰਗਿਆ ਰੰਗਾਇਆ ਦੁਪੱਟਾ ਦੇ ਦੇਂਗੇ ਜੀ। ਆਹ ਦੇਖੋ, ਆਹ ਰੰਗ ਆਏ ਹੋਏ ਜੀ ਇਹਦੇ ਵਿੱਚ, ਦੁਪੱਟਿਆਂ ਦੇ ਵਿੱਚ। ਕੋਟਾ ਡੋਰੀਆ ਰੰਗ ਦਾ ਦੁਪੱਟਾ ਪਹੁੰਚ ਚੁੱਕਿਆ ਹੈ ਜੀ, ਸਿਰਫ 100 ਰੁਪਏ ਦੇ ਵਿੱਚ ਹੀ ਕਰਤਾ ਜੀ ਇਹ, 100 ਰੁਪਏ ਦੇ ਵਿੱਚ। ਜਿਹੜਾ 100 ਦਾ ਚਿੱਟਾ ਦਿੰਦੇ ਆ, 100 ਦਾ ਹੀ ਰੰਗਦਾਰ ਕਰਤਾ ਜੀ ਇਹ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਤੇ। ਸੇਲ ਮੇਲੇ ਦੇ ਉੱਤੇ 100 ਰੁਪਏ ਦੇ ਵਿੱਚ ਕੋਟਾ ਡੋਰੀਆ ਦੁਪੱਟਾ ਰੰਗਿਆ ਰੰਗਾਇਆ, ਚਿੱਟਾ ਵੀ 100 ਦਾ ਹੈਗਾ। ਆਹ ਦੇਖੋ, ਚਿੱਟੇ ਵੀ ਰੰਗ ਬਹੁਤ ਆਏ ਹੋਏ ਨੇ ਇਹਦੇ ਵਿੱਚ। ਚਿੱਟਾ ਚਾਹੇ ਕੱਟ ਵਰਕ ਲੈ ਲਓ, ਚਾਹੇ ਕਰੋਸ਼ੀਆ ਲੈ ਲਓ, ਸਿਰਫ 100 ਦਾ ਹੀ ਕਰਤਾ ਜੀ ਇਹ, 100 ਰੁਪਏ ਦੇ ਵਿੱਚ। ਇੱਕ ਆਹ ਕਾਟਨ ਦੇ ਉੱਤੇ ਸੂਟ ਆਇਆ ਜੀ, ਨਵੀਂ ਚੀਜ਼, ਬਿਲਕੁਲ ਨਵੀਂ ਕੁਆਲਿਟੀ, ਨਵੀਂ ਚੀਜ਼ ਆ। ਦੇਖੋ ਜੀ, ਬਿਲਕੁਲ ਚਿਕਨ ਦਾ ਪਲਾਜੋ ਬਣਾ ਲਓ, ਚਾਹੇ ਸਲਵਾਰ ਬਣਾ ਲਓ, ਨਾਲ ਕੁੜਤੀ, ਬਿਲਕੁਲ ਕਾਟਨ ਦੀ ਕੁੜਤੀ ਹੈ ਜੀ ਨਾਲ ਇਹਦੇ। ਜਿਹੜਾ ਆਮ ਹੀ ਇਹ 500-600 ਦਾ ਸੂਟ ਵਿਕਦਾ ਹੈਗਾ, ਸੇਲ ਮੇਲੇ ਉੱਤੇ ਸਿਰਫ 350 ਦਾ ਕਰਤਾ ਜੀ ਇਹ। 350 ਦੇ ਵਿੱਚ ਚਿਕਨ ਦੇ ਪਲਾਜੋ ਦੇ ਨਾਲ, ਚਿਕਨ ਦੀ ਕੁੜਤੀ ਦੇ ਨਾਲ ਕਾਟਨ ਦੀ ਕੁੜਤੀ ਹੈ ਜੀ ਬਿਲਕੁਲ। ਚਿਕਨ ਦਾ ਪਲਾਜੋ ਬਣਾਓ ਚਾਹੇ ਸਲਵਾਰ ਬਣਾਓ, ਸਟ੍ਰੇਟ ਸਲਵਾਰ ਜੀ, 2 ਮੀਟਰ ਕੱਪੜਾ ਜੀ ਨਾਲ ਇਹਦੇ ਲੱਗਿਆ ਹੋਇਆ। ਆਹ ਦੇਖੋ ਜੀ, ਸਾਰੇ ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਆਏ ਹੋਏ ਨੇਗੇ। ਸਿਰਫ 350 ਰੁਪਏ ਦਾ ਕਰਤਾ ਜੀ ਇਹ, 350 ਦੇ ਵਿੱਚ। ਰੰਗ ਡਿਜ਼ਾਈਨ ਦੇਖੀ ਚਲੋ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਸਕਰੀਨਸ਼ਾਟ ਲੈ ਕੇ ਸਾਵਾਂ ਰੰਗ ਲੈ ਸਕਦੇ ਹੋ ਆ ਕੇ। ਛੇਤੀ ਆਓ ਜੀ ਸਾਵੇਂ ਡਿਜ਼ਾਈਨ ਤੇ ਸਾਵੇਂ ਕਲਰ ਲੈਣ ਵਾਸਤੇ। ਕੁਆਲਿਟੀ ਨਿੱਤ ਨਵੀਂ ਆਉਂਦੀ ਰਹਿੰਦੀ ਹੈਗੀ। ਕਾਟਨ ਦਾ ਸੂਟ ਹੈ ਜੀ ਇਹ ਬਿਲਕੁਲ, ਨਾਲ ਕਾਟਨ ਦਾ ਦੁਪੱਟਾ ਜੀ ਇਹਦੇ। ਆਹ ਦੇਖੋ ਜੀ, ਕਾਟਨ ਦਾ ਸੂਟ ਤੇ ਦੁਪੱਟਾ ਸਿਰਫ 400 ਰੁਪਏ ਦਾ ਕਰਤਾ ਜੀ ਇਹ, 400 ਦੇ ਵਿੱਚ।
ਇੱਕ ਆਹ ਚੀਜ਼ ਨਵੀਂ ਆ ਗਈ ਜੀ, ਆਲ ਓਵਰ ਸੂਟ ਕਾਟਨ ਦਾ, ਜਿਹੜੇ ਮੈਚਿੰਗ ਦੇ ਨਾਲ ਆਉਂਦੇ ਨੇ ਤੁਸੀਂ ਵਧੀਆ ਵੱਡੇ ਫੁੱਲਾਂ ਵਾਲੇ, ਬਿਲਕੁਲ ਕਾਟਨ ਕੱਪੜਾ ਜੀ। 350 ਦਾ ਕਰਤਾ ਜੀ ਇਹ। ਆਲ ਓਵਰ ਸੂਟ ਕਾਟਨ ਦਾ ਸਿਰਫ 350 ਰੁਪਏ ਦਾ ਕਰਤਾ ਜੀ ਇਹ। ਇਹ 'ਚ ਵੀ ਰੰਗ ਡਿਜ਼ਾਈਨ ਬਹੁਤ ਆਇਆ ਜੀ। 350 ਦੇ ਵਿੱਚ ਆਲ ਓਵਰ ਮੈਚਿੰਗ ਸੂਟ ਨਹੀਂ ਹੈਗਾ ਜੀ, ਆਲ ਓਵਰ ਵੀ ਹੈ ਤੇ ਮੈਚਿੰਗ ਵੀ ਹੈਗਾ ਇਹਦੇ ਵਿੱਚ ਜੀ। ਇਹ ਆਲ ਓਵਰ ਆ ਗਿਆ 350 ਦਾ ਤੇ ਮੈਚਿੰਗ ਲੈਣਾ ਇਹ ਵੀ 350 ਦਾ, ਇਹਦੇ ਵਿੱਚ ਮੈਚਿੰਗ ਵੀ 350 ਦਾ ਜੀ। ਬਹੁਤ ਕੁਆਲਿਟੀ ਦੇ ਵਿੱਚ ਮਾਲ ਆ ਚੁੱਕਿਆ ਜੀ। ਕਾਟਨ ਦਾ ਸੂਟ ਹੈ ਇਹ 400 ਦਾ ਦੁਪੱਟੇ ਦੇ ਨਾਲ। ਆਹ ਦੇਖੋ ਜੀ, ਟਾਈ ਡਾਈ ਸੂਟ ਪਹਿਲਾਂ ਸਾਰੇ ਖਤਮ ਹੋ ਗਏ ਸੀਗੇ, ਥੋੜ੍ਹਾ ਜਿਹਾ ਮਾਲ ਆਇਆ ਇਹਦੇ ਵਿੱਚ ਜੀ। ਲੈਣਾ ਛੇਤੀ ਲੈ ਕੇ ਜਾਓ ਜੀ। ਇਹਦੇ ਵਿੱਚ ਸਾਰਾ 100 ਕੁ ਸੂਟ ਆਇਆ ਜੀ ਹੋਰ। ਪਹਿਲਾਂ ਬਹੁਤ ਰੰਗ ਡਿਜ਼ਾਈਨ ਆਏ, ਸਾਰੇ ਖਤਮ ਹੋ ਗਏ, ਨਵੇਂ ਦੁਬਾਰੇ 100 ਕੁ ਪੀਸ ਆਇਆ ਹੋਇਆ ਜੀ ਇਹਦੇ ਵਿੱਚ। ਚੁੰਨੀ ਦੇ ਨਾਲ ਸਿਰਫ 350 ਦਾ ਜੀ ਇਹ, 350 ਦੇ ਵਿੱਚ। ਰੰਗ ਦੇਖੋ ਸਾਰੇ, ਪਹਿਲਾਂ ਇੱਕ ਵੀ ਰੰਗ ਨਹੀਂ ਰਿਹਾ, ਸਾਰੇ ਖਤਮ ਹੋ ਗਏ ਸੀ। ਨਵੇਂ ਰੰਗ ਦੇਖੋ ਕਿੰਨੇ ਸ਼ਾਨਦਾਰ ਰੰਗ ਆਏ ਇਹਦੇ ਵਿੱਚ ਵਧੀਆ। 350 ਦੇ ਵਿੱਚ ਵਿਦ ਦੁਪੱਟੇ ਦੇ ਨਾਲ ਜੀ, ਟਾਈ ਡਾਈ, ਬਿਲਕੁਲ ਕਾਟਨ ਦਾ ਕੱਪੜਾ ਜੀ ਇਹ। ਆਹ ਦੇਖੋ ਜੀ, ਆਹ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਇਹਦੇ ਵਿੱਚ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ ਇਹ। ਹੁਣ ਛੇਤੀ ਆਓ ਜੀ ਸਾਵੇਂ ਲੈ ਕੇ ਜਾਣ ਵਾਸਤੇ। Cambric cotton, pure cambric cotton ਦਾ ਸੂਟ ਸਿਰਫ 400 ਦਾ ਇਹ ਕਰਤਾ ਜੀ। ਸੇਲ ਮੇਲੇ ਦੇ ਉੱਤੇ ਜੀ 400 ਦੇ ਵਿੱਚ ਹੀ ਕਰਤਾ ਜੀ ਕੈਮਰਿਕ ਕਾਟਨ ਦਾ ਸੂਟ। ਕੈਮਰਿਕ ਕਾਟਨ ਦਾ ਸੂਟ ਸਿਰਫ 400 ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਪਿਓਰ ਕੈਮਰਿਕ ਕਾਟਨ ਦਾ ਸੂਟ 400 ਦੇ ਵਿੱਚ ਕਰਤਾ ਜੀ। ਰੰਗ ਡਿਜ਼ਾਈਨ ਇਹ 'ਚ ਵੀ ਬਹੁਤ ਆਏ ਆ ਜੀ। ਰੰਗ ਡਿਜ਼ਾਈਨ ਇਹ 'ਚ ਵੀ ਨਵੇਂ ਦੁਬਾਰੇ ਬਹੁਤ ਰੰਗਾਂ ਦੇ ਡਿਜ਼ਾਈਨ 'ਚ ਮਾਲ ਆ ਚੁੱਕਿਆ ਜੀ। ਪਹਿਲਾਂ ਰੰਗ ਡਿਜ਼ਾਈਨ ਬਹੁਤ ਆਏ ਸੀ ਇਹਦੇ ਵਿੱਚ, ਰੰਗ ਸ਼ਾਰਟ ਹੋ ਗਏ ਸੀਗੇ, ਨਵੇਂ ਦੁਬਾਰੇ ਰੰਗ ਆ ਗਏ ਇਹਦੇ ਵਿੱਚ ਸਾਰੇ। ਬਰੀਕ ਬੂਟੀ 'ਚ ਵੀ ਆ ਗਿਆ ਜੀ ਮਾਲ ਇਹਦੇ ਵਿੱਚ। ਆਹ ਦੇਖੋ ਜੀ, ਸਾਰੇ ਡਿਜ਼ਾਈਨਿੰਗ ਸ਼ਾਨਦਾਰ ਡਿਜ਼ਾਈਨ, ਇੱਕ ਤੋਂ ਇੱਕ ਵਧੀਆ। ਸਿਰਫ 400 ਦਾ ਸੂਟ ਹੀ ਕਰਤਾ ਜੀ ਇਹ। ਆਹ ਡਿਜ਼ਾਈਨ ਦੇਖੋ ਜੀ, ਪਹਿਲਾਂ ਕਿੰਨੇ ਵਾਰੀ ਵਿਕ ਗਿਆ ਸੀ, ਦੁਬਾਰੇ ਡਿਜ਼ਾਈਨ ਆ ਗਿਆ ਜੀ। ਬਹੁਤ ਜ਼ਿਆਦਾ ਗਾਹਕ ਦੀ ਮੰਗ ਹੈ ਜੀ ਡਿਜ਼ਾਈਨ ਦੀ। ਨਵੇਂ ਦੁਬਾਰੇ ਡਿਜ਼ਾਈਨ ਪਹੁੰਚ ਚੁੱਕਿਆ ਜੀ। ਰੇਟ ਸਿਰਫ 400 ਰੁਪਏ ਜੀ। 400 ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।